ਥੋੜਾ ਜਿਹਾ ਡਿਜ਼ਾਈਨ ਚ ਬਣ ਜੀ ਨਾ। ਢੋਲ ਲੈ ਕੇ ਆਇਆ ਸਪੈਸ਼ਲ।
ਮੁੰਦਰੀਏ ਤੇਰਾ ਕੌਣ ਵਿਚਾਰਾ ਹੋ।
ਹੋਏ।
ਦੁੱਲਾ ਭੱਟੀ ਵਾਲਾ।
ਹਾਂਜੀ, ਸਤਿ ਸ਼੍ਰੀ ਅਕਾਲ ਦੋਸਤੋ, welcome back to our my YouTube channel Punjabi info. ਕੀ ਹਾਲ ਚਾਲ ਤੁਹਾਡਾ ਸਾਰਿਆਂ ਦਾ? ਉਮੀਦ ਹੈ ਕਿ ਸਾਰੇ ਚੜ੍ਹਦੀ ਕਲਾ ਵਿੱਚ ਹੋਵੋਗੇ। ਸੋ ਇੱਕ ਛੋਟਾ ਜਿਹਾ ਵਲੌਗ ਹੈ ਲੋਹੜੀ ਦਾ। ਵੈਸੇ ਤਾਂ ਆਪਾਂ ਇਨਫੋਰਮੇਟਿਵ ਵੀਡੀਓਜ਼ ਪਾਈ ਦੀਆਂ ਨੇ ਇਸ ਚੈਨਲ ਉੱਤੇ, ਤੇ ਮੇਰਾ ਅੱਜ ਸੀਗਾ ਕਿ ਚੱਲ ਪਲਾਨ ਸੀ ਯਾਰ ਇੱਕ ਯਾਦਗਾਰ ਪਲ ਹੈ, ਕਿਉਂ ਨਾ ਆਪਾਂ ਇਸ ਚੈਨਲ ਤੇ ਸੇਵ ਕਰ ਦਈਏ। ਤੇ ਛੋਟੇ ਜਿਹਾ ਲੋਹੜੀ ਦਾ ਫੰਕਸ਼ਨ ਹੈ, ਤੇ ਫੰਕਸ਼ਨ ਤੇ ਨਹੀਂ ਕਹਿ ਸਕਦੇ ਆਪਾਂ, ਸੈਲੀਬ੍ਰੇਟ ਕਰ ਲਾਂਗੇ ਲੋਹੜੀ। ਤੇ ਫੰਕਸ਼ਨ ਤਾਂ ਹੁੰਦਾ ਜਿਹੜਾ ਤੁਸੀਂ ਬਹੁਤ ਜ਼ਿਆਦਾ ਗੈਦਰਿੰਗ ਹੋਏ, ਤੇ ਛੋਟਾ ਜਿਹਾ ਇੱਕ ਸੈਲੀਬ੍ਰੇਸ਼ਨ ਹੈ ਜਿਹੜੀ ਆਪਣੀ ਘਰੇ ਕਰਾਂਗੇ। ਤੇ ਸਾਡੇ ਨਾਲ ਹੋਣਗੇ ਅੱਜ ਜਸਵੀਰ ਜਿੰਦੋਵਾਲੀਆ ਭਾਜੀ, ਉਹਨਾਂ ਦੀ ਪਰਿਵਾਰ ਹੈ ਤੇ ਸਾਡਾ ਪਰਿਵਾਰ ਹੈ, ਮਿਲ ਜੁਲ ਕੇ ਆਪਾਂ ਲੋਹੜੀ ਫੰਕਸ਼ਨ, ਲੋਹੜੀ ਨੂੰ ਸੈਲੀਬ੍ਰੇਟ ਕਰਾਂਗੇ। ਸੌਰੀ, ਫਿਰ ਮੈਂ ਬਾਰ-ਬਾਰ ਫੰਕਸ਼ਨ ਕਹਿ ਰਿਹਾ, ਤੇ ਸੈਲੀਬ੍ਰੇਟ ਕਰਾਂਗੇ। ਤੇ ਬਾਕੀ ਤੁਸੀਂ ਬਣੇ ਰਹੋ ਵਲੌਗ ਦੇ ਵਿੱਚ। ਤੇ ਇਹ ਹੁਣੇ ਪਲਾਨ ਕੀਤਾ ਬਸ ਥੋੜ੍ਹੀ ਦੇਰ ਪਹਿਲਾਂ, ਤੇ ਮੈਂ ਸੋਚਿਆ ਕਿ ਉਹਨਾਂ ਵਲੌਗ ਹੀ ਬਣਾ ਲਿੱਤਾ ਜਾਵੇ, ਹਨਾ, ਤੇ ਯਾਦਗਾਰ ਬਣ ਜਾਏਗਾ ਕਿ ਹਾਂ ਦੋ ਹਜ਼ਾਰ ਪੱਚੀ ਦੀ ਲੋਹੜੀ ਆਪਾਂ ਇੱਦਾਂ ਸੈਲੀਬ੍ਰੇਟ ਕੀਤੀ ਸੀ। ਸੋ ਆਓ ਚੱਲਦੇ ਹਾਂ ਜੀ ਹੁਣ ਆਪਾਂ ਗਾਰਡਨ 'ਚ। ਤੇ ਗਾਰਡਨ 'ਚ ਕਿਉਂਕਿ ਘਾਹ ਉੱਗਣ ਕਰਕੇ ਨਾ, ਤੇ ਉੱਥੇ ਅਸੀਂ ਉਹ ਅਗਰ ਅੱਗ ਬਾਲਾਂਗੇ ਤਾਂ ਉਹ ਘਾਹ ਸੜ ਜਾਏਗਾ, ਕਿਉਂ ਉਹਨਾਂ ਨੂੰ ਸੈਟਅਪ ਪ੍ਰੋਪਰ ਕਰ ਲਿੱਤਾ ਜਾਵੇ। ਤੇ ਇਸ ਕਰਕੇ ਆਪਾਂ ਚੱਲਦੇ ਹਾਂ ਗਾਰਡਨ 'ਚ, ਬਾਕੀ ਤੁਹਾਨੂੰ ਗਾਰਡਨ ਦਿਖਾਵਾਂਗਾ। ਬਾਕੀ ਜਿਹੜਾ ਵਲੌਗ ਹੈ ਇਹ ਪਲਾਨ ਨਹੀਂ ਹੈ, ਛੋਟਾ ਜਿਹਾ ਵਲੌਗ ਹੈ ਤੇ ਕੋਈ ਪਲਾਨ ਪਲੂਨ ਨਹੀਂ ਹੈ, ਇੱਦਾਂ ਹੀ ਹੈ ਸਿਰਫ, ਹੈ ਨਾ। ਸੋ ਜੇ ਜੋ ਹੋਇਆ ਤੁਸੀਂ ਦੇਖਦੇ ਰਹੋ ਵੀਡੀਓ 'ਚ। ਆਓ ਚੱਲਦੇ ਹਾਂ ਆਪਾਂ ਗਾਰਡਨ 'ਚ, ਆਪਾਂ ਕਰਨੇ ਹਾਂ ਸੈਟਅਪ ਸਾਰਾ, ਤੇ ਬਾਕੀ ਤੁਹਾਨੂੰ ਮੈਂ ਗਾਰਡਨ ਦਿਖਾਣਾ ਚੱਲ ਗਿਆ। ਆਜੋ ਜੀ। ਠੰਡ ਹੈ ਬਹੁਤ ਜ਼ਿਆਦਾ, ਤੇ ਯੂਕੇ ਠੰਡ ਤੁਹਾਨੂੰ ਪਤਾ ਹੀ ਹੈ ਕਿ ਜਨਵਰੀ ਦੇ ਮਹੀਨੇ ਵਿੱਚ ਟੈਂਪਰੇਚਰ ਜਿਹੜਾ ਉਹ ਦੋ ਤਿੰਨ ਮਾਈਨਸ ਇੱਕ ਦੋ, ਮਤਲਬ ਇੱਥੇ ਹੀ ਰਹਿੰਦਾ ਹੈ ਨਾ, ਦੋ ਤਿੰਨ ਮਾਈਨਸ ਫਿਰ ਇੱਕ ਦੋ, ਸੋ ਇੱਦਾਂ ਰਹਿੰਦਾ। ਸੋ ਹੁਣ ਟੈਂਪਰੇਚਰ ਹੈ ਜਿਹੜਾ ਤਿੰਨ ਹੈ, ਮਾਈਨਸ ਨਹੀਂ ਹੈ ਪਰ ਨੋਰਮਲ ਹੈ, ਪਰ ਠੰਡ ਹੈ ਇਸ ਟਾਈਮ, ਔਰ ਸੁੱਕੀ ਠੰਡ ਜਿਹਨੂੰ ਕਹਿਣਾ ਉਹ ਹੈ। ਤੇ ਲਾਈਟ ਵੀ ਜਲਦੀ ਪਿੱਛੇ ਸੈਂਸਰ ਵਾਲੀ, ਜਦੋਂ ਕੋਈ ਇੱਥੋਂ ਕ੍ਰੋਸ ਕਰਦਾ ਨਾ ਤੇ ਫਿਰ ਲਾਈਟ ਆਪਣੇ ਆਪ ਔਨ ਹੋ ਜਾਂਦੀ ਹੈ। ਤੇ ਸ਼ਾਇਦ ਨਾਲ ਨਾ ਇਹ ਆਪਾਂ ਦੇਖਿਓ ਹੁਣ ਔਨ ਹੋ ਜਾਏਗੀ, ਜਦੋਂ ਮੈਂ ਇੱਥੇ ਕਹਾਂਗਾ ਨਾ ਕਹਿੰਦੇ ਆਪਣੇ ਆਪ ਔਨ ਹੋ ਜਾਣਾ। ਆਹ ਲਓ, ਹੁਣ ਹੋ ਗਈ। ਇਹ ਕੀ ਟੁੱਟ ਗਿਆ? ਇਹ ਕੱਚ ਹੈ। ਓ ਹੋ ਹੋ, ਇਹ ਤਾਂ ਬੜਾ ਡੇਂਜਰਸ ਚੀਜ਼ ਹੈ ਵੀ, ਤਾਂ ਪੈਰ ਤੇ ਲੱਗਣ ਦਾ ਖਤਰਾ ਹੈ। ਇਹ ਕੱਚ ਖਿੰਡਿਆ ਹੋਇਆ ਟੁੱਟ ਗਿਆ। ਓ ਮਾਈ ਗੋਡ। ਤੇ ਇਹ ਤਾਂ ਬਹੁਤ ਧਿਆਨ ਰੱਖਣਾ ਪੈਣਾ ਬਈ, ਕੱਚ ਟੁੱਟਾ ਕਿੱਥੋਂ ਹੈ? ਕੋਈ ਕੋਈ ਚੀਜ਼ ਡਿੱਗੀ ਇੱਥੋਂ ਦੀ। ਹਾਂ ਟੁੱਟਿਆ, ਬਿਲਕੁਲ ਬਿਲਕੁਲ ਇਹ ਟੁੱਟ ਗਿਆ, ਇਹਦੇ ਕਰਕੇ ਕੱਚ ਖਿੰਡ ਗਿਆ। ਆਹ ਦੇਖੋ, ਹੂੰ ਹੂੰ ਧਿਆਨ ਰੱਖਣਾ ਪੈਣਾ। ਦੇਖੋ ਇੱਥੇ ਕੱਚ ਖਿੰਡ ਗਿਆ ਸਾਰੇ, ਕਿਉਂਕਿ ਅਗਰ ਇੱਥੇ ਹੱਥ ਲੱਗ ਗਿਆ ਕਿਸੇ ਦਾ ਤੇ ਕੰਮ ਖਰਾਬ ਹੋ ਜਾਣਾ। ਤਾਂ ਆਪਾਂ ਇਹਨੂੰ ਕੀ ਕਰਦੇ ਹਾਂ, ਚੱਕ ਦਿੰਦੇ ਸਾਰੇ ਨੂੰ। ਤੇ ਬਾਕੀ ਇੱਥੇ ਆਪਾਂ ਹੁਣ ਕਰਾਂਗੇ ਸਾਰਾ ਸੈਟਅਪ। ਹਾਂਜੀ ਦੋਸਤੋ, ਘਾਹ ਹੋਣ ਕਰਕੇ ਨਾ ਤੇ ਇਹ ਜਗ੍ਹਾ ਤੇ ਫਿਰ ਮੈਂ ਟਾਇਲ ਲਾਤੀ ਥੱਲੇ, ਫਿਰ ਉੱਪਰ ਅੱਗ ਬਾਲ ਲਾਂਗੇ ਜਿਹੜਾ ਘਾਹ ਸੜੇ ਨਾ ਥੱਲੇ, ਤੇ ਟਾਇਲ ਕਰਕੇ ਨਾ ਥੱਲੇ ਡਬਲ, ਤੇ ਉੱਪਰ ਆਪਾਂ ਇੱਕ ਬਾਲਟੀ ਟਾਈਪ ਹੈ ਉਹਦੇ 'ਚ ਆਪਾਂ ਲਾਵਾਂਗੇ ਅੱਗ, ਤੇ ਫਿਰ ਲੋਹੜੀ ਉੱਥੇ ਬਾਲਾਂਗੇ ਆਰਾਮ ਨਾਲ। ਠੀਕ ਹੈ, ਹੁਣ ਸੈਟਅਪ ਕਰਦੇ ਹਾਂ।
ਫੁੱਲੇ ਰੇਵੜੀਆਂ ਜਦੋਂ ਡੈਡੀ ਮੈਂ ਬਣਾ ਰਹੀ ਹਾਂ, ਆਹ ਮਿੱਠੀਆਂ ਸੇਵੀਆਂ ਬਣਾਈਆਂ, ਦਾਲ ਮਾਂ ਛੋਲਿਆਂ ਦੀ ਡੈਡੀ ਨੇ ਬਣਾਈ ਹੈ, ਵੈਜ ਪੁਲਾਓ।
ਹੋ ਰਿਹਾ ਹੈ ਇਹ ਸਾਰਾ ਸੈਟਅਪ ਕਰ ਲਿਆ ਫਿਰ ਤੁਸੀਂ ਜਿੰਨਾ ਵੀ ਹੈ। ਚਲੋ ਵਧੀਆ, ਕੈਰੀ ਔਨ। ਅੱਛਾ, ਪਹੁੰਚ ਚੁੱਕੇ ਨੇ ਅੰਸ਼ ਢੋਲ ਲੈ ਕੇ ਤੇ ਅੰਸ਼ ਢੋਲੀ ਤੇ ਜਸਬੀਰ ਭਾਈ ਕੀ ਕਰੀਏ?
ਅੰਸ਼ ਢੋਲੀ।
ਚਲੋ ਚਲੋ ਚਲੋ, ਜਸਬੀਰ ਭਾਈ ਪਹੁੰਚ ਚੁੱਕੇ ਨੇ।
ਇੱਥੇ ਲਾ ਦੀ ਕਿ ਅੰਦਰ?
ਅ, ਅੱਗੇ ਲੈ ਚਲੋ, ਅੰਦਰ ਹੀ।
ਅੰਦਰ ਹੀ ਲੈ।
ਹਾਂ, ਇੱਥੇ ਬਾਲ ਲਈ ਹੈ।
ਅੱਗ।
ਹਾਂ, ਕੀ ਕਹਿੰਦੇ ਹੋ?
ਉਹ ਫਿਰ ਜਦੋਂ ਦੁਬਾਰਾ ਫੇਰ ਗੇਟ ਖੋਲਣਾ, ਫੇਰ ਦੂਜਾ ਹੋ ਜਾਣੀ।
ਤੇ ਲੈਟ ਨੂੰ ਬੁਲਾਓ। ਅੱਛਾ, ਇੱਥੇ ਲਾਉਣਾ ਆ?
ਹਾਂ।
ਅੱਗ ਸਿੱਕਾ ਕਿੱਦਾਂ ਕਰਨਾ ਫਿਰ?
ਹਾਂ, ਬਾਹਰ ਲਾ ਰਿਹਾ ਸਹੀ।
ਆ ਕੇ ਕੀ ਆ? ਪੰਜ ਸੌ ਮਾੜਿਆ ਲਿਆ ਓਏ, ਇਹ ਖਾਂਦੇ।
ਹਾਂ।
ਆਹੋ।
ਮੰਮਾ ਜੀ, ਬਥੇਰੇ ਪਟਾਕੇ ਚਲਾਏ ਆ ਯਾਰ, ਕੀ ਗੱਲ ਕਰਤੀ ਤੁਸੀਂ?
ਭਾਜੀ, ਇੱਕ ਥੋੜਾ ਜਿਹਾ ਡਿਜ਼ਾਈਨ ਚ ਬਣ
ਅਮਰੀਕਾ ਤੋਂ ਯੂਕੇ। ਲੱਗੀ ਲੱਗੀ ਅੱਗ ਤਾਂ ਲੱਗੀ। ਚਲੋ। ਉਹ ਯਾਰ, ਫੇ ਮੈਂ ਕਦੇ ਏਦਾਂ ਮਨਾਈ ਨਹੀਂ ਤਾਂ।
ਚਲੋ ਬਸ।
ਸੁੰਦਰ ਮੁੰਦਰੀਏ ਤੇਰਾ ਕੌਣ ਵਿਚਾਰਾ?
ਹੋਏ, ਹੋਏ।
ਦੁੱਲਾ ਭੱਠੀ ਵਾਲਾ।
ਹੋਏ।
ਦੁੱਲੇ ਦੀ ਧੀ ਵਿਆਹੀ। ਸ਼ੇਰ ਸ਼ੱਕਰ ਪਾਈ, ਕੁੜੀ ਗਿਣਗਣ ਪੋਲੇ ਲਾਏ, ਅੱਕ ਭੋਲਾ ਘਟ ਗਿਆ।
ਸੁੰਦਰ ਮੁੰਦਰੀਏ ਤੇਰਾ ਕੌਣ ਵਿਚਾਰਾ?
ਹੋਏ,
ਹੋ।
ਦੁੱਲਾ ਪੱਟੀ ਵਾਲਾ।
ਹੋ।
ਦੁੱਲੇ ਦੀ ਧੀ ਵਿਆਹੀ।
ਹੋਏ।
ਸ਼ੇਰ ਸ਼ੱਕਰ ਪਾਈ।
ਹੋਏ।
ਕੁੜੀ ਦਾ ਸਾਲੂ ਪਾਟਾ।
ਹੋਏ।
ਕੁੜੀ ਦਾ ਜੀਵੇ ਚਾਚਾ।
ਹੋਏ।
ਚਾਚਾ ਚੂੜੀ ਪੁੱਟੀ।
ਹੋਏ।
ਲੰਬੜਦਾਰਾ ਲੁੱਟੀ।
ਹੋਏ।
ਗਿਣ ਗਿਣ ਪੋਲੇ ਲਾਏ।
ਹੋਏ।
ਇੱਕ ਪੋਲਾ ਰਹਿ ਗਿਆ, ਸਿਪਾਹੀ ਫੜ ਕੇ ਲੈ ਗਿਆ।
ਯਾਦ ਕੀਤੇ Song ਹੈ।
ਇਹ ਜਦੋਂ ਸ਼ੋਅ ਸ਼ੂ ਕਰਦੇ ਹੁੰਦੇ, ਉਦੋਂ ਲਾਉਂਦੇ ਹੁੰਦੇ ਸੀ।
ਜਦੋਂ ਸ਼ੋਅ ਕਰਦੇ ਸੀ। ਚਲੋ ਸੁਣਾਓ ਫਿਰ।
ਪੁੱਤਰ ਇੱਜ਼ਤ ਖਾਨਦਾਨ ਦੀ, ਪੁੱਤਰ ਮਿੱਠੜੀ ਲੋਹੜੀ, ਵਿੱਚ ਬੁਢਾਪੇ ਮਾਪਿਆਂ ਦੀ ਲੋਕੋ ਬਣਨ ਢਿੰਡੋਰੀ।
ਆਹਾ,
ਪੁੱਤਾਂ ਨਾਲ ਵੇੜਿਆਂ ਚ ਰੌਣਕਾਂ, ਪੁੱਤਾਂ ਬਾਝੋਂ ਮਾਵਾਂ ਕਿਸ ਹਾਲ ਦੀਆਂ। ਸਾਰਿਆਂ ਨੂੰ ਦੇਈਂ ਦਾਬਾ ਮੇਰਿਆ, ਸਾਰਿਆਂ ਨੂੰ ਦੇਈਂ ਦਾਤਾ ਮੇਰਿਆ, ਸਾਰਿਆਂ ਨੂੰ ਦੇਈਂ ਰੱਬਾ ਮੇਰਿਆ। ਇਹ ਦੌਲਤਾਂ ਜੋ ਪੁੱਤਾਂ ਦੇ ਨਾਲ ਦੀਆਂ, ਪੁੱਤਾਂ ਨਾਲ ਵੇੜਿਆਂ ਚ ਰੌਣਕਾਂ, ਪੁੱਤਾਂ ਬਾਝੋਂ ਮਾਵਾਂ ਕਿਸ ਹਾਲ ਦੀਆਂ।
ਵਾਹ ਜੀ ਵਾਹ, ਬਹੁਤ ਵਧੀਆ ਭਾਜੀ, ਵੈਰੀ ਗੁੱਡ ਭਾਜੀ, ਬਹੁਤ ਵਧੀਆ ਵਧੀਆ ਲੱਗਾ। ਵਾਹ।
ਅੰਸ਼ ਢੋਲ ਲੈ ਕੇ ਆਇਆ ਸਪੈਸ਼ਲ।
ਸਟਾਰਟ ਕਰ।
ਲਾਊਡ ਹੈ, ਲਾਊਡ।
ਆ ਜਾਓ।
ਚਲਿਏ, ਚਲੋ ਜੀ।
ਹੈ ਮਾਰਿਆ ਅੱਛਾ।
ਚੰਗਾ ਅੰਸ਼, ਫਿਰ ਓਕੇ ਹੈ, ਓਕੇ, HappyLohri.
ਚਲੋ ਓਕੇ, ਸਤਿ ਸ਼੍ਰੀ ਅਕਾਲ।
ਸਤਿ ਸ੍ਰੀ ਅਕਾਲ।
HappyLohri.
HappyLohri. Okay ਭਾਜੀ, HappyLohri.
ਬਾਏ ਬਾਏ, ਸਤਿ ਸ਼੍ਰੀ ਅਕਾਲ।
ਹਾਂਜੀ ਦੋਸਤੋ, ਹੁਣ ਕਰਦੇ ਹਾਂ ਆਪਾਂ ਵਲੌਗ ਦੀ ਸਮਾਪਤੀ। ਵਲੌਗ ਦੀ ਸਮਾਪਤੀ ਕਰਨ ਤੋਂ ਪਹਿਲਾਂ ਮੇਰੇ ਵੱਲੋਂ ਅਤੇ ਮੇਰੇ ਪਰਿਵਾਰ ਵੱਲੋਂ ਤੁਹਾਨੂੰ ਸਭ ਨੂੰ HappyLohri. ਅਤੇ ਕਿੱਦਾਂ ਲੱਗਾ ਤੁਹਾਨੂੰ ਵਲੌਗ? ਪਸੰਦ ਆਇਆ ਤਾਂ ਵਲੌਗ ਨੂੰ ਲਾਈਕ ਵੀ ਕਰ ਦਿਓ ਤੇ ਸ਼ੇਅਰ ਵੀ ਕਰ ਦਿਓ। ਸ਼ੇਅਰ ਕਰੋ ਜਿਹੜੀ ਇਨਫੋਰਮੇਟਿਵ ਵੀਡੀਓਜ਼ ਨੇ ਕਿ ਜਿਨ੍ਹਾਂ ਦੀ ਲੋੜ ਹੈ, ਹਨਾ, ਕਈਆਂ ਨੂੰ ਲੋੜ ਹੈ। ਸੋ ਇਨਫੋਰਮੇਟਿਵ ਜਿੰਨੀ ਵੀਡੀਓ ਨੂੰ ਸ਼ੇਅਰ ਕਰੋ, ਇਹਨੂੰ ਤੁਸੀਂ ਸ਼ੇਅਰ ਨਾ ਕਰੋ ਜਿਹੜੀ ਇਹ ਵੀਡੀਓ, ਇਹ ਤਾਂ ਚਲੋ ਆਪਾਂ ਪਰਸਨਲ ਵਲੌਗ ਹੈ। ਬਾਕੀ ਜਿਹੜੀ ਇਨਫੋਰਮੇਟਿਵ ਵੀਡੀਓ ਜਿਹੜਾ ਸਾਡੇ ਚੈਨਲ ਤੇ ਪਈਆਂ ਹੋਈਆਂ, ਤੁਸੀਂ ਉਹਨਾਂ ਨੂੰ ਸ਼ੇਅਰ ਕਰੋ ਤਾਂ ਕਿ ਕਿਸੇ ਤੱਕ ਕੋਈ ਇਨਫੋਰਮੇਸ਼ਨ ਪਹੁੰਚ ਸਕੇ। ਸੋ ਜੇ ਚੈਨਲ ਤੇ ਕੋਈ ਨਵੇਂ ਹੋ ਤਾਂ ਚੈਨਲ ਨੂੰ ਸਬਸਕ੍ਰਾਈਬ ਕਰ ਦਿਓ। ਮਿਲਾਂਗੇ ਅਗਲੀ ਵੀਡੀਓ 'ਚ ਕੁਝ ਨਵਾਂ ਲੈ ਕੇ, ਕੁਝ ਇਨਫੋਰਮੇਟਿਵ ਲੈ ਕੇ। ਤਦ ਤੱਕ ਲਈ ਰੱਬ ਰਾਖਾ, ਚੜ੍ਹਦੀ ਕਲਾ ਰਹੋ। ਧੰਨਵਾਦ ਜੀ।